bikram Singh Majithia ਦੀ ਜ਼ਮਾਨਤ ਨੂੰ ਲੈ ਕੇ ਦੁਬਾਰਾ ਚਰਚਾਵਾਂ ਉੱਠਦੀਆਂ ਨਜ਼ਰ ਆ ਰਹੀਆਂ। ਲੱਗਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਹੁਣ ਜਲਦ ਬਾਹਰ ਆ ਸਕਦੇ ਨੇ, ਇਹ ਚਰਚਾਵਾਂ ਚੱਲ ਪਈਆਂ ਨੇ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਅਸਲ ਗੱਲ ਹੈ ਉਹ ਗਵਰਨਰ ਦੇ ਨਾਲ ਜੁੜੀ ਹੋਈ ਹੈ। ਐਂ ਲੱਗਦਾ ਕਿ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਗੱਲਬਾਤ ਹੈ ਉਹ ਬੀਜੇਪੀ ਦੇ ਨਾਲ ਖਾਸੀ ਮਜ਼ਬੂਤ ਹੋ ਗਈ ਹੈ। ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਨੂੰ ਲੈ ਕੇ ਚਰਚਾਵਾਂ ਦੇ ਵਿੱਚ ਕੁਝ ਨਾਮ ਜਾਂ ਕੁਝ ਸੰਸਥਾਵਾਂ ਉੱਭਰ ਕੇ ਸਾਹਮਣੇ ਆ ਰਹੀਆਂ। ਇੱਕ ਪਾਸੇ ਤਰਨਤਾਰਨ ਜ਼ਿਮਨੀ ਚੋਣ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੀ ਰਿਹਾਈ ਹੋ ਸਕਦੀ ਹੈ, ਇਹ ਚਰਚਾ ਹੈ, ਤੇ ਇਹ ਵੀ ਸੁਣਨ ਨੂੰ ਮਿਲ ਰਿਹਾ ਹੈ ਕਿ ਹੋ ਸਕਦਾ ਹੈ ਕਿ ਮਜੀਠੀਆ ਦਾ ਭਾਰਤੀ ਜਨਤਾ ਪਾਰਟੀ ਦੇ ਨਾਲ ਕੋਈ ਅੰਦਰੂਨੀ ਸਮਝੌਤਾ ਹੋ ਗਿਆ। ਇਹ ਤਰਕ ਇਸ ਕਰਕੇ ਵੀ ਦਿੱਤਾ ਜਾ ਰਿਹਾ ਹੈ ਕਿਉਂਕਿ ਇਸ ਦੇ ਵਿੱਚ ਗਵਰਨਰ ਵੀ ਇਨਵੋਲਵਡ ਨੇ। ਅਸਲ ਦੇ ਵਿੱਚ ਕਾਨੂੰਨ ਮੁਤਾਬਕ ਇਹੋ ਜਿਹੇ ਕੇਸ ਦੇ ਵਿੱਚ ਜੇ ਕੋਈ ਕਾਰਵਾਈ ਅਮਲ ਦੇ ਵਿੱਚ ਲਿਆਣੀ ਹੈ ਤਾਂ ਪਹਿਲਾਂ ਉਸ ਨੂੰ ਕੈਬਨਿਟ ਤੋਂ ਮਨਜ਼ੂਰੀ ਚਾਹੀਦੀ ਹੈ ਤੇ ਫਿਰ ਗਵਰਨਰ ਦੇ ਕੋਲੋਂ। ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈ ਪਰ ਗਵਰਨਰ ਨੇ ਅਜੇ ਤੱਕ ਪ੍ਰਵਾਨਗੀ ਨਹੀਂ ਦਿੱਤੀ। ਜਾਣਕਾਰੀ ਮੁਤਾਬਕ ਕੁਝ 15 ਜਾਂ ਇਸ ਤੋਂ ਵੱਧ ਦਿਨ ਬੀਤ ਚੁੱਕੇ ਨੇ ਫਾਈਲ ਗਵਰਨਰ ਦੇ ਕੋਲ ਭੇਜੀ ਜਾਣ ਦੇ ਬਾਅਦ। ਇਹ ਖਬਰਾਂ ਵੀ ਆਈਆਂ ਕਿ ਅਜੇ ਤੱਕ ਉਸ ਨੂੰ ਸਾਈਨ ਨਹੀਂ ਕੀਤਾ ਗਿਆ। ਇਹੋ ਜਿਹੀ ਸਥਿਤੀ ਦੇ ਵਿੱਚ ਗਵਰਨਰ ਸਾਈਨ ਨਹੀਂ ਕਰਦੇ ਤਾਂ ਫਿਰ ਕਾਰਵਾਈ ਸਟਾਲ ਹੋ ਸਕਦੀ ਹੈ। ਇੱਕ ਥਾਂ ਇਹ ਤਰਕ ਵੀ ਉੱਠਦਾ ਪਿਆ ਕਿ ਹਰਸਿਮਰਤ ਕੌਰ ਬਾਦਲ ਨੇ, ਸੁਖਬੀਰ ਸਿੰਘ ਬਾਦਲ ਨੇ ਜੇ ਸਿਆਸੀ ਤੌਰ ਤੇ ਵਿਰੋਧ ਕੀਤਾ ਹੈ ਤੇ ਉਹ ਕਦੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਨਹੀਂ ਕੀਤਾ, ਅਮਿਤ ਸ਼ਾਹ ਦਾ ਨਹੀਂ ਕੀਤਾ, ਉਹਨਾਂ ਨੇ ਬੀਜੇਪੀ ਦਾ ਕੀਤਾ ਕਿਊਮੂਲੇਟਿਵਲੀ, ਔਰ ਉਹਨਾਂ ਦੇ ਇਹੋ ਜਿਹੇ ਬਿਆਨ ਜਿਹੜੇ ਨੇ ਉਹਨਾਂ ਨੂੰ ਬੀਜੇਪੀ ਅਤੇ ਪ੍ਰਧਾਨ ਮੰਤਰੀ ਦੇ ਕਰੀਬੀ ਬਣਾਉਂਦੇ ਨੇ ਅਤੇ ਇਹ ਵੀ ਦੱਸਦੇ ਨੇ ਕਿ ਉਹਨਾਂ ਦੇ ਹਾਈ ਕਮਾਂਡ ਲੀਡਰਸ਼ਿਪ ਦੇ ਨਾਲ ਚੰਗੇ ਰਿਸ਼ਤੇ ਵੀ ਹੋ ਸਕਦੇ ਨੇ ਤੇ ਮਜੀਠੀਆ ਸ਼ਾਇਦ ਇਹਨਾਂ ਰਿਸ਼ਤਿਆਂ ਕਾਰਨ ਹੀ ਅਜੇ ਤੱਕ ਕਾਨੂੰਨੀ ਤੌਰ ਤੇ ਸੇਫ ਜ਼ੋਨ 'ਚ ਨੇ। ਨਹੀਂ ਤਾਂ ਦੂਸਰੇ ਪਾਸੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਮਜੀਠੀਆ ਨੂੰ ਘੇਰਿਆ ਗਿਆ, ਇੱਥੋਂ ਤੱਕ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਨਾਲ ਨਾਲ ਇੱਕ ਮਾਮਲਾ ਹੋਰ ਜਿਸ ਦੇ ਵਿੱਚ ਵਿਜੀਲੈਂਸ ਅਤੇ ਅਫਸਰਸ਼ਾਹੀ ਦੇ ਕੰਮਕਾਰ ਦੇ ਵਿੱਚ ਦਖਲਅੰਦਾਜ਼ੀ ਦੇਣ ਦੇ ਇਲਜ਼ਾਮ ਵੀ ਲਾਏ ਗਏ ਸਨ। ਹੁਣ ਤੱਕ ਇਸ ਮਾਮਲੇ ਦੇ ਅਧੀਨ ਕੋਈ ਪ੍ਰਤੱਖ ਕਾਰਵਾਈ ਨਹੀਂ ਹੋ ਸਕੀ। ਹੁਣ ਇਹ ਮਾਮਲਾ ਅਦਾਲਤ ਦੇ ਵਿੱਚ ਸੁਣਵਾਈ ਵਾਸਤੇ ਹੈ ਅਤੇ ਤਰਕ ਦਿੱਤਾ ਜਾ ਰਿਹਾ ਹੈ ਕਿ 14 ਅਕਤੂਬਰ ਨੂੰ ਇਸ ਮਸਲੇ ਉੱਤੇ ਸੁਣਵਾਈ ਹੋ ਸਕਦੀ ਹੈ। ਸੁਣਨ ਨੂੰ ਇਹ ਵੀ ਆ ਰਿਹਾ ਹੈ ਕਿ ਸ਼ਾਇਦ ਹਰਸਿਮਰਤ ਕੌਰ ਬਾਦਲ ਵੱਲੋਂ ਵੀ ਕੋਈ ਅਪਰੋਚ ਲਗਾਈ ਗਈ ਹੈ ਕਿ ਗਵਰਨਰ ਵੱਲੋਂ ਅਜੇ ਤੱਕ ਦਸਤਖਤ ਨਹੀਂ ਕੀਤੇ ਗਏ। ਪਰ ਇਸ ਪੂਰੇ ਕਾਸੇ ਦੇ ਵਿੱਚ ਇੱਕ ਵੱਡਾ ਨਾਮ ਜਿਹੜਾ ਨਹੀਂ ਭੁੱਲਣਾ ਚਾਹੀਦਾ ਉਹ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਵੀ ਹੈ, ਕਿਉਂਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਮੁਲਾਕਾਤ ਕਰਕੇ ਜਾਂਦੇ ਔਰ ਬੀਜੇਪੀ ਦੇ ਨਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਚੰਗੇ ਰਿਸ਼ਤੇ, ਇਹ ਨਹੀਂ ਭੁੱਲਿਆ ਜਾ ਸਕਦਾ। ਸੈਂਟਰ ਦੇ ਨਾਲ ਚੰਗੇ ਰਿਸ਼ਤੇ ਨੇ, ਇਹ ਨਹੀਂ ਭੁੱਲਿਆ ਜਾ ਸਕਦਾ। ਇਸ ਵਾਸਤੇ ਹੋ ਸਕਦਾ ਹੈ ਕਿ ਇਸ ਸਥਿਤੀ ਦੇ ਵਿੱਚ ਜੇ ਬਿਕਰਮ ਸਿੰਘ ਮਜੀਠੀਆ ਬਾਹਰ ਆਉਂਦੇ ਆ ਤਾਂ ਜਿੱਥੇ ਹਰਸਿਮਰਤ ਕੌਰ ਬਾਦਲ, ਸੁਖਬੀਰ ਸਿੰਘ ਬਾਦਲ ਦਾ ਨਾਮ ਵਿਚਾਰਿਆ ਜਾ ਰਿਹਾ, ਉੱਥੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਵੀ ਇੱਕ ਵੱਡਾ ਨਾਮ ਵਿਚਾਰਿਆ ਜਾ ਸਕਦਾ ਹੈ। ਖੈਰ, ਹੋਵੇਗਾ ਕੀ, ਇਹ ਵਕਤ ਤੇ ਅਸਰ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi ਤੇ।